ਕੋਈ ਪੁੱਤ ਸਿੱਖ ਸੇਵਾ ਕਰੇ ਸਤਿਗੁਰੂ ਕੀ,
ਚਾਹੇ ਕੋਈ ਪੁੱਤਰ ਹੋਵੇ, ਚਾਹੇ ਸਿੱਖ ਹੋਵੇ, ਜੋ ਸਤਿਗੁਰੂ ਦੇ ਘਰ ਦੀ ਸੇਵਾ ਕਰਦਾ, ਜਿਵੇਂ ਭਾਈ ਮੋਹਰੀ ਜੀ ਨੇ ਸੇਵਾ ਕੀਤੀ, ਮੋਹਰੀ ਪੁੱਤ ਸਰਮੁਖ ਹੋਇਆ, ਰਾਮਦਾਸੈ ਪੈਰੀਂ ਪਾਏ ਜੀਓ। ਐਵੇਂ ਕੋਈ ਸਿੱਖੀ ਧਾਰਨ ਵਾਲਾ ਸੌਣ ਮੱਲ ਸੀ, ਜਿਵੇਂ ਭਤੀਜਾ ਸੀ ਮਹਾਰਾਜ ਸਾਹਿਬ ਦਾ। ਇਸ ਪ੍ਰਕਾਰ ਕੋਈ ਪੁੱਤਰ ਹੋਵੇ, ਕੋਈ ਸਿੱਖ ਹੋਵੇ ਜੋ ਸਤਿਗੁਰਾਂ ਦੀ ਟਹਿਲ ਕਰਦਾ ਹੈ,
ਤਿਸ ਕਾਰਜ ਸਭ ਸਵਾਰੇ।
ਉਹਦੇ ਲੋਕ ਪਰਲੋਕ ਦੇ ਕਾਰਜ ਗੁਰੂ ਸਾਹਿਬ ਜੀ ਸਾਰੇ ਸਵਾਰ ਦਿੰਦੇ ਹਨ।
ਜੋ ਇੱਛਾ ਸੋ ਫਲ ਪਾਏ ਸੀ।
ਜੋ ਇੱਛਾ ਚਿਤਵਨੀ ਕਰਦਾ ਉਹ ਫਲ ਗੁਰੂ ਸਾਹਿਬ ਦੇ ਪਾਸੋਂ ਪਿੱਛੇ ਪਾ ਲੈਂਦੇ ਸੀ, ਹੁਣ ਪਾ ਲੈਂਦੇ, ਅੱਗੇ ਨੂੰ ਪਾ ਲੈਣਗੇ।
ਪੁੱਤ ਧਨ ਲਖਮੀ,
ਜੇ ਪੁੱਤਰ ਦੀ ਇੱਛਾ ਹੋਵੇ ਪੁੱਤਰ ਮਿਲ ਜਾਂਦਾ, ਧਨ ਦੀ ਲੋੜ ਹੋਵੇ ਧਨ ਮਿਲ ਜਾਂਦਾ, ਲక్ష్ਮੀ ਇਸਤਰੀ ਦੀ ਇੱਛਾ ਹੋਵੇ ਇਸਤਰੀ ਪ੍ਰਾਪਤ ਹੋ ਜਾਂਦੀ ਹੈ।
ਖੜ ਮੇਲੇ ਹਰ ਨਿਸਤਾਰੇ।
ਮਹਾਰਾਜ ਸਾਹਿਬ ਖੜ ਲਿਜਾ ਕੇ ਹਰੀ ਦੇ ਨਾਲ ਮੇਲ ਦਿੰਦੇ ਹੈ, ਸੰਸਾਰ ਸਮੁੰਦਰੋਂ ਤਾਰ ਦਿੰਦੇ ਹਨ। ਜੋ ਗੁਰੂ ਸਾਹਿਬ ਦੀ ਸ਼ਰਨ ਵਿੱਚ ਆਪਣੇ ਪੁੱਤਰ ਨੂੰ ਵੀ ਸੇਵਾ ਵਿੱਚ ਲਾਵੇ, ਆਪਣੇ ਧਨ ਨੂੰ ਵੀ ਸੇਵਾ 'ਚ ਲਾਵੇ, ਆਪਦੀ ਇਸਤਰੀ ਨੂੰ ਵੀ ਸੇਵਾ ਵਿੱਚ ਲਾਵੇ, ਉਹਨੂੰ ਗੁਰੂ ਸਾਹਿਬ ਸਾਰੇ ਸਨ। ਕਬੀਰ ਜੀ ਨੇ ਕਿਹਾ ਜਿਵੇਂ ਸਭ ਪਰਿਵਾਰ ਚੜਾਇਆ ਬੇੜੇ, ਉਹ ਸਿੱਖੀ ਦੇ ਬੇੜੇ ਜਿਹੜੇ ਚੜਾ ਲੈਂਦੇ ਹੈ, ਉਹਨਾਂ ਨੂੰ ਗੁਰੂ ਸਾਹਿਬ ਮੇਲ ਕਰਕੇ ਹਰੀ ਦੇ ਨਾਲ ਤਾਰ ਦਿੰਦੇ ਸੰਸਾਰ ਤੋਂ। ਏਡੇ ਬਖਸ਼ਿਸ਼ ਕਰਨ ਵਾਲੇ ਹਨ ਗੁਰੂ ਸਾਹਿਬ ਸੱਚੇ ਪਾਤਸ਼ਾਹ। ਇਸੇ ਤਰ੍ਹਾਂ ਕੋਈ ਪੁੱਤਰ ਗਿਆਨ ਦੀ ਇੱਛਾ ਰੱਖਦਾ ਹੋਵੇ, ਕੋਈ ਧਨ ਨਾਮ ਦੀ ਲੋੜ ਰੱਖਦਾ ਹੋਵੇ, ਕੋਈ ਲక్ష్ਮੀ ਭਗਤੀ ਦੀ ਲੋੜ ਰੱਖਦਾ ਹੋਵੇ, ਸਭ ਗੁਣ ਦੇ ਕੇ ਮਹਾਰਾਜ ਸਾਹਿਬ ਖੜ ਲਿਜਾ ਕੇ ਹਰੀ ਨਾਲ ਮੇਲ ਦਿੰਦੇ ਆ, ਸੰਸਾਰ ਤੋਂ ਤਾਰ ਦਿੰਦੇ ਹਨ।